ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਲੈਂਡ ਪੁਲਿੰਗ ਸਕੀਮ ਬਾਰੇ ਆਪਾਂ ਗੱਲ ਕਰਨੀ ਹੈ। ਲੈਂਡ ਪੁਲਿੰਗ ਸਕੀਮ ਦਾ ਮਤਲਬ ਕੀ ਹੈ? ਕਿ ਲੈਂਡ ਦਾ ਇੱਕ, ਧਰਤੀ ਦਾ ਇੱਕ, ਜ਼ਮੀਨ ਦਾ ਇੱਕ ਪੂਲ ਬਣਾਉਣਾ ਤੇ ਅਰਬਨ ਅਸਟੇਟ ਦੀ ਡਿਵੈਲਪਮੈਂਟ ਕਰਨੀ। ਇਹਨੂੰ ਉਹ ਵਿਕਾਸ ਦਾ ਨਾਮ ਦੇ ਰਹੇ ਆ। ਇਹੀ ਕਾਰਪੋਰੇਟ ਦਾ ਵਿਕਾਸ ਜਿਹੜਾ ਮਾਡਲ ਹੈ। ਹੁਣ ਉਹਦੇ ਤਹਿਤ 65,000 ਜਿਹੜੀ ਏਕੜ ਜ਼ਮੀਨ ਆ ਪੰਜਾਬ ਦੀ, 24,311, ਜਿਸ ਤਰ੍ਹਾਂ 11 ਏਕੜ ਲੁਧਿਆਣੇ 'ਚ ਤੇ ਬਾਕੀ ਦੂਜੀਆਂ ਸ਼ਹਿਰਾਂ 'ਚ, 27, 29 ਸ਼ਹਿਰਾਂ ਦੇ ਵਿੱਚ ਉਹ ਜ਼ਮੀਨ ਐਕਵਾਇਰ ਕਰਨ ਦੇ ਨੋਟੀਫਿਕੇਸ਼ਨ ਕਰਤੇ ਗਏ ਆ। ਦੂਜੇ ਬੰਨੇ ਜਿਹੜਾ ਵਾ ਤਰਕ ਵਿਹੂਣਾ ਬਿਆਨਬਾਜ਼ੀ ਕਰ ਰਹੀ ਹੈ ਜਿਹੜੀ ਕੇਜਰੀਵਾਲ ਦੀ ਸਰਕਾਰ ਆ ਪੰਜਾਬ ਦੇ ਵਿੱਚ। ਉਹ ਕੀ ਕਰ ਰਹੀ ਆ ਕਿ ਕਿਸਾਨਾਂ ਨੂੰ ਅਸੀਂ ਤੇ ਜੀ ਜ਼ਮੀਨ ਇਹਨਾਂ ਕੋਲੋਂ ਜਬਰੀ ਲੈਣੀ ਨਹੀਂ, ਇਹ ਜਿਹਦੀ ਮਰਜ਼ੀ ਜ਼ਮੀਨ ਦਵੇ। ਜੇ ਆਪਣੀ ਮਰਜ਼ੀ ਨਾਲ ਕਿਸਾਨ ਨੇ ਜ਼ਮੀਨ ਦੇਣੀ ਆ, ਤੁਸੀਂ ਜਬਰੀ ਨਹੀਂ ਲੈਣੀ, ਫਿਰ ਨੋਟੀਫਿਕੇਸ਼ਨ ਕਿਉਂ ਕੀਤਾ? ਨੋਟੀਫਿਕੇਸ਼ਨ ਕਰਕੇ ਤੁਸੀਂ ਚਾਰ ਧਾਰਾ ਲਾਤੀ ਆ, ਅਗਾਂਹ ਛੇ ਲੱਗਣੀ ਆ, ਜਿਹਦੀ ਕੋਈ ਵੀ ਕਿਸੇ ਅਦਾਲਤ 'ਚ ਸੁਣਵਾਈ ਨਹੀਂ। ਤੇ ਫਿਰ ਉਹਦੇ ਵਿੱਚ ਕੀ ਲਿਖਤਾ ਵਾ ਵੀ ਤੁਸੀਂ ਨਾ ਜ਼ਮੀਨ ਕਿਸੇ ਨਾਲ ਸੌਦਾ ਕਰ ਸਕਦੇ, ਵੇਚ ਸਕਦੇ ਜੋ, ਨਾ ਇੱਥੇ ਕਰਜ਼ਾ ਲੈ ਸਕਦੇ ਜੋ। ਤੇ ਫਿਰ ਉਹ ਪਾਬੰਦੀਆਂ ਤਾਂ ਉਹਨਾਂ ਤੇ ਲੱਗ ਗਈਆਂ। ਤੇ ਫਿਰ ਜ਼ਬਰਦਸਤੀ ਹੋਈ ਕਿ ਨਾ ਹੋਈ? ਫਿਰ ਉਹਨਾਂ ਦੀ ਮਰਜ਼ੀ ਕਿੱਥੇ ਰਹਿ ਗਈ? ਪਹਿਲਾ ਸਵਾਲ ਤੇ ਆਹੀ ਹੈ। ਦੂਸਰੀ ਗੱਲ ਇਹ ਕਿ ਫਿਰ ਜਿਹੜਾ ਤੁਸੀਂ ਇਹ ਕਹਿ ਰਹੇ ਜੋ ਕਿ ਤੁਹਾਨੂੰ ਜੀ 200 ਗਜ ਦਾ ਕਮਰਸ਼ੀਅਲ ਪਲਾਟ ਦੇਣਾ ਜੀ, ਦੂਜਾ ਜੀ 1000 ਗਜ ਦਾ ਦੇਣਾ, ਰਿਹਾਇਸ਼ੀ ਦੇਣਾ ਜੀ, 10 ਸਾਲ ਬਾਅਦ ਦੇਣਾ ਜੀ। ਤੇ ਉਸ ਤੋਂ ਅਗਾਂਹ ਤੁਸੀਂ ਇਹ ਕਹਿ ਰਹੇ ਜੋ ਵੀ ਜਿਹੜਾ ਉਹ ਡਿਵੈਲਪਮੈਂਟ ਹੋਣੀ ਆ, ਜਿਹਦੇ ਚੋਂ ਲਾਈਟਾਂ ਤੇ ਖਰਚ ਆਉਣਾ ਵਾ, ਬਿਜਲੀ ਤੇ, ਪਾਣੀ ਤੇ, ਸੀਵਰੇਜ ਤੇ, ਸੜਕਾਂ ਤੇ, ਉਹਦਾ ਵੀ ਜਿਹੜਾ ਵਾ ਕਿਸਾਨ ਕੋਲੋਂ ਜਾਂ ਕਿਸਾਨ 1 ਕਰੋੜ ਰੁਪਈਆ ਦੇਵੇ ਤੇ ਜਾਂ ਉਹਦੇ ਵਿੱਚ ਜੋ ਤੁਸੀਂ ਦੂਸਰੀ ਸਕੀਮ ਬਣਾਈ ਆ ਵੀ ਉਹ ਪੈਸੇ ਅਦਾ ਕਰੇ। ਇਹ ਦੱਸੋ ਕਿ ਕਿਹੜੀ ਕਿਸਾਨ ਦਾ ਕਿਹੜਾ ਵਿਕਾਸ ਕਰ ਰਿਹਾ ਜੀ? ਅਸਲ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਸੀਂ ਕੱਲ੍ਹ 21 ਜੁਲਾਈ ਨੂੰ ਮੀਟਿੰਗ ਸੱਦ ਲਈ ਆ, ਕੋਰ ਕਮੇਟੀ ਦੀ ਸੱਦੀ ਹੋਈ ਆ। ਉਸ ਵਿੱਚ ਠੋਸ ਰਣਨੀਤੀ ਲਿਖਾਂਗੇ। ਠੋਸ ਰਣਨੀਤੀ ਲਿਖ ਕੇ ਫਿਰ KMM ਦੇ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਵਾ, ਕਿਸਾਨ ਮਜ਼ਦੂਰ ਮੋਰਚੇ 'ਚ ਸਾਂਝੀ ਰਾਏ ਬਣਾ ਕੇ ਕੋਈ ਐਲਾਨ ਕਰਾਂਗੇ।
ਅਸੀਂ ਕਹਿਣਾ ਚਾਹੁੰਦੇ ਹਾਂ ਪੰਜਾਬ ਵਾਸੀਆਂ ਨੂੰ, ਸਾਰੇ ਜਿਨ੍ਹਾਂ ਦੀ ਜ਼ਮੀਨ ਆ ਰਹੀ ਹੈ ਤੇ ਬਾਕੀ ਵੀ ਸਾਰੇ ਪੰਜਾਬ ਵਾਸੀਆਂ ਨੂੰ, ਕਿ ਕਿਸੇ ਵੀ ਕੀਮਤ ਤੇ, ਕਿਸੇ ਵੀ ਕੰਮ ਲਈ ਸਰਕਾਰ ਨੂੰ ਜ਼ਮੀਨ ਦੇਣ ਤੋਂ ਨਾਂਹ ਕਰ ਦਿਓ, ਭਾਵੇਂ ਕਿੰਨੇ ਰੁਪਈਏ ਦੇਣ। ਜਦੋਂ ਤੁਸੀਂ ਪੈਸਿਆਂ ਦਾ ਸਿਰਫ ਵਧਾਉਣ ਦੀ ਗੱਲ ਕਰਦੇ ਜੋ, ਤੇ ਉਹ ਪੈਸੇ ਤੇ ਤੁਹਾਡੇ ਮੂੰਹ ਮੰਗੇ ਦੇ ਦੇਣਗੇ। ਉਹ ਤੇ ਕਰੋੜ, 5 ਕਰੋੜ ਦਾ, 10 ਕਰੋੜ, 20 ਕਰੋੜ ਤੱਕ ਏਕੜ ਵੀ ਲੈਣ ਨੂੰ ਤਿਆਰ ਬੈਠੇ ਹੋਏ ਆ। ਤੁਹਾਨੂੰ ਜ਼ਮੀਨਾਂ ਤੋਂ ਬਾਹਰ ਕਰਨ ਦਾ ਜਿਹੜਾ ਵਾ, ਉਹ ਪੈਸਾ ਉਹਨਾਂ ਵਾਸਤੇ ਕੋਈ ਚੀਜ਼ ਨਹੀਂ ਹੈਗੀ। ਜਿਹੜਾ ਬਾਹਰ ਕਰਨਾ ਵਾ, ਉਹ ਉਹਨਾਂ ਦੇ ਏਜੰਡੇ ਉੱਤੇ ਆ। ਇਸ ਲਈ ਜ਼ਮੀਨ ਦੇਣ ਤੋਂ ਨਾਂਹ ਕਰੋ। ਜੇ ਤੁਹਾਡੇ ਕੋਲ ਜ਼ਮੀਨ ਹੀ ਨਹੀਂ ਹੈਗੀ, ਜੇ ਤੁਹਾਡੇ ਕੋਲ ਕੋਈ ਜਿਹੜੀ ਜ਼ਮੀਨ ਜਿਹਦੇ ਨਾਲ ਤੁਸੀਂ ਧੁਰ ਤੋਂ ਜੁੜੇ ਹੋਏ ਜੋ, ਸਭ ਤੋਂ ਪਹਿਲਾਂ ਜਦੋਂ ਮਨੁੱਖ ਜੰਮਦਾ, ਉਹ ਮਿੱਟੀ ਨਾਲ ਜੁੜਦਾ ਵਾ, ਜ਼ਮੀਨ ਨਾਲ ਜੁੜਦਾ ਵਾ। ਬਾਕੀ ਚੀਜ਼ਾਂ ਬਾਅਦ ਚ ਆਉਂਦੀਆਂ। ਉਹ ਜ਼ਮੀਨ ਤੋਂ ਜੋ ਉਤਪਾਦਨ ਕਰਦਾ ਵਾ, ਉਹਦੇ ਤੋਂ ਅਗਾਂਹ ਵਪਾਰੀ ਕਰਕੇ ਤੇ ਫਿਰ ਉਹਨਾਂ ਦੀ ਉਹ ਘਰ ਉਹਦੇ ਚੀਜ਼ਾਂ ਨਾਲ ਭਰਦੇ ਆ ਤੇ ਉਹਦੀ ਲੁੱਟ ਕਰਦੇ ਆ। ਪਹਿਲਾਂ ਤਾਂ ਜ਼ਮੀਨ ਹੀ ਆ ਜਿੱਥੋਂ ਅਨਾਜ ਪੈਦਾ ਹੁੰਦਾ, ਜਿਹੜਾ ਤੁਹਾਡੀ ਲੋੜ ਪੂਰੀ ਕਰਦਾ ਵਾ। ਇਸ ਕਰਕੇ ਉਹ ਜ਼ਮੀਨ ਜਿਹੜੀ ਮਾਂ ਵਾ ਤੇ ਜਿਹੜਾ ਸਾਡਾ ਪਾਣੀ ਆ, ਸਾਡੀ ਹਵਾ ਵਾ, ਜਿਹੜੀ ਉਹ ਖਰਾਬ ਕਰ ਰਹੇ ਆ, ਜਿਹਦੇ ਤੇ ਉਹ ਕਬਜ਼ਾ ਕਰ ਰਹੇ ਆ, ਉਹਨੂੰ ਰੋਕਣ ਵਾਸਤੇ ਜ਼ਮੀਨ ਦੇਣ ਤੋਂ ਨਾਂਹ ਕਰੋ। ਇਹ ਸਾਡੀ ਅਪੀਲ ਆ ਸਾਰੇ ਲੁਧਿਆਣਾ ਵਾਸੀਆਂ ਨੂੰ, ਬਾਕੀ ਸਾਰੇ ਜ਼ਿਲ੍ਹਿਆਂ ਨੂੰ, ਜਿੱਥੇ ਬਾਕੀ ਸਾਰੇ ਪੰਜਾਬ ਵਾਸੀਆਂ ਨੂੰ, ਕੋਈ ਵੀ ਜ਼ਮੀਨ ਦਾ ਟੁਕੜਾ ਸਰਕਾਰ ਨੂੰ ਜਾਂ ਕੰਪਨੀ ਨੂੰ ਜਾਂ ਕਿਸੇ ਉਦਯੋਗ ਵਾਸਤੇ ਨਹੀਂ ਦੇਣਾ। ਦੂਜਾ, 18 ਜੁਲਾਈ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਰਾਜਨੀਤਿਕ ਪਾਰਟੀਆਂ ਨੂੰ ਸੱਦਾ ਪੱਤਰ ਦਿੱਤਾ ਸੀ ਵੀ ਤੁਸੀਂ ਆਪਣੀ ਰਾਏ ਦਿਓ ਇਹ ਲੈਂਡ ਪੂਲਿੰਗ ਵਾਲੀ ਸਕੀਮ ਦੇ ਉੱਤੇ ਤੇ ਜਾਂ ਜਿਹੜੇ ਹੋਰ ਦੋ ਤਿੰਨ ਮੁੱਦੇ ਸੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਪਹਿਲਾਂ ਵੀ ਕਹਿ ਦਿੱਤਾ ਸੀ ਵੀਡੀਓ ਪਾ ਕੇ ਕਿ ਸੰਯੁਕਤ ਕਿਸਾਨ ਮੋਰਚਾ ਦੀ ਇਹ ਸਮਝ ਜਿਹੜੀ ਆ, ਇਹ ਤੇ ਸਵਾਲ ਉੱਠਦੇ ਆ, ਜਿਹੜੀ ਸਿਆਸੀ ਸਮਝ ਦੇ ਉੱਤੇ ਸਵਾਲ ਉੱਠਦੇ ਆ ਵੀ ਕੀ ਸਮਝ ਹੈ। ਉਹਨਾਂ ਲੋਕਾਂ ਨੂੰ ਤੁਸੀਂ ਸੱਦ ਕੇ ਰਾਏ ਲੈ ਰਹੇ ਹੋ ਜਿਹੜੇ ਜ਼ਮੀਨਾਂ ਖੋਹਣ ਵਾਸਤੇ ਕਾਰਪੋਰੇਟ ਦੇ ਨਾਲ ਖੜ੍ਹੇ ਆ, ਜਿਹੜੇ ਇਸ ਪ੍ਰਬੰਧ ਦਾ ਹਿੱਸਾ ਵਾ, ਜਿਹੜੇ ਚੋਣਾਂ ਲੜ ਕੇ ਲੋਕਾਂ ਤੇ ਜ਼ੁਲਮ ਜ਼ਬਰ ਕਰਦੇ ਆ ਤੇ ਉਹ ਕਾਰਪੋਰੇਟ ਦਾ ਏਜੰਡਾ ਲਾਗੂ ਕਰਨ 'ਚ ਕਿਸੇ ਤੋਂ ਵੀ ਪਿੱਛੇ ਨਹੀਂ ਹੈਗੇ, ਜਦੋਂ ਉਹਨਾਂ ਦੀ ਸਰਕਾਰ ਆਉਂਦੀ ਰਹੀ ਆ ਜਾਂ ਜਿਨ੍ਹਾਂ ਦੀ ਹੁਣ ਆ। ਇਸ ਕਰਕੇ ਉਹਨਾਂ ਕੋਲੋਂ ਇਹ ਪੁੱਛਣਾ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਜਿਹੜੀ ਆ ਠੀਕ ਕੋਈ ਤਰੀਕੇ ਦੀ ਕਿਰਿਆ ਨਹੀਂ ਕਹੀ ਜਾ ਸਕਦੀ। ਉਹਦਾ ਜੇ ਉਹ ਮੀਟਿੰਗ ਹੋਈ ਵੀ ਆ, ਤੇ ਉਹਦੇ ਵਿੱਚ ਜੋ ਨਿਕਲ ਕੇ ਆਇਆ, ਕਿਸ ਤਰੀਕੇ ਨਾਲ ਉਹਨਾਂ ਨੇ ਉਹਦੀ ਜਿਹੜੀ ਗੱਲਬਾਤ ਕੀਤੀ ਆ, ਉਹ ਤੋਂ ਸਾਰਾ ਉਹ ਸਾਫ਼ ਆ ਗਿਆ ਕਿ ਉਹ ਕਿੰਨੀ ਕੁ ਸੀਰੀਅਸ ਲੈ ਰਹੇ ਆ। ਪਹਿਲਾਂ ਉਹ ਤੇ ਉਹਦੇ ਨਾਲ ਖੜ੍ਹੇ ਆ। ਜਿਹੜਾ ਲੈਂਡ ਪੂਲਿੰਗ ਸਕੀਮ ਆ, ਉਹ ਤੇ ਅਕਾਲੀ ਦਲ ਨੇ ਸ਼ੁਰੂ ਕੀਤੀ 2008 'ਚ, 2013 'ਚ ਉਹਨਾਂ ਲਾਗੂ ਕੀਤੀ ਆ। ਇਸ ਤਰ੍ਹਾਂ ਕਾਂਗਰਸ ਨਾਲ ਆ, ਇਸ ਤਰ੍ਹਾਂ ਬਾਕੀ ਦੇ ਨਾਲ ਆ, ਭਾਜਪਾ ਨਾਲ ਆ, ਤੇ ਜਿਹੜੀ ਆਮ ਆਦਮੀ ਪਾਰਟੀ ਉਹ ਕਰ ਰਹੀ ਆ, ਉਸੇ ਸਕੀਮ ਨੂੰ ਅਗਾੜੀ ਵਧਾ ਰਹੀ ਆ। ਇਸ ਕਰਕੇ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਸਾਰਿਆਂ ਨੂੰ ਪਾਸੇ ਕਰਕੇ ਪੰਜਾਬ ਦੇ ਲੋਕਾਂ ਤੋਂ ਪਾਸੇ ਕਰ ਦੇਣਾ ਚਾਹੀਦਾ। ਇਹ ਪੰਜਾਬ ਦੇ ਲੋਕਾਂ ਦੇ ਵੈਰੀ ਆ, ਸਮਾਜ ਦੇ ਵੈਰੀ ਆ। ਤੇ ਇਸ ਕਰਕੇ ਆਪਣੇ ਬਲਬੂਤੇ ਸਾਨੂੰ ਸਾਰਿਆਂ ਨੂੰ ਜਿਹੜਾ ਵਾ, ਜੋ ਵੀ ਲੋਕ ਕਿਸਾਨ ਮਜ਼ਦੂਰ ਦੇ ਹਿਤੈਸ਼ੀ ਆ, ਸਮਾਜ ਦੇ ਹਿਤੈਸ਼ੀ ਆ, ਪੰਜਾਬ ਦੇ ਹਿਤੈਸ਼ੀ ਆ, ਉਹਨਾਂ ਨੂੰ ਇਹ ਸਭ ਕੁਝ ਧਰਤੀ, ਹਵਾ, ਪਾਣੀ ਬਚਾਉਣ ਲਈ ਜੀ ਜਾਨ ਲਾਉਣਾ ਚਾਹੀਦਾ ਵਾ। ਅਸੀਂ ਆਪਣੀ ਜਥੇਬੰਦੀ ਵੱਲੋਂ ਇਹਦੇ ਤੇ ਪੂਰਾ ਜੀ ਜਾਨ ਲਾ ਦਿਆਂਗੇ। ਜੋ ਵੀ ਸਾਨੂੰ ਕੋਈ ਇਹਦੇ ਤੇ ਹਜ਼ਾਰਾਂ ਬੰਦੇ ਜੇਲ੍ਹਾਂ ਚਲ ਜਾਣ ਜਾਂ ਪੁਲਿਸ ਦੀਆਂ ਗੋਲੀਆਂ ਨਾਲ ਸ਼ਹੀਦ ਹੋ ਜਾਣ, ਇਹ ਕੋਈ ਮਹਿੰਗਾ ਸੌਦਾ ਨਹੀਂ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।